ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਜਾਨਵਰ ਬਈ ਆਪਾਂ ਸਾਰੇ ਛੱਡ ਰੱਖੇ ਆ ਤੇ ਲਾਡੋ ਤੇ ਰਾਵੀ ਬੰਨ ਤੇ ਬਾਹਰ, ਤੇ ਇੱਧਰ ਪਈ ਆ ਬਈ ਫੀਡ। ਆਪਣੇ ਬੱਚਿਆਂ ਨੇ ਰੌਲਾ ਪਾ ਰੱਖਿਆ ਬੈਲਾ ਦਿਆਂ ਨੇ, ਨਾਲੇ ਤੁਹਾਨੂੰ ਉਹ ਦਿਖਾਉਂਦੇ ਆ, ਨਾਲੇ ਫੀਡ ਪਾਉਂਦੇ ਆ। ਤੇ ਆਹ ਪਈਆਂ ਨੇ ਰੋਟੀਆਂ ਚੂਰ ਕੇ ਲਿਆਂਦੀਆਂ ਨੇ, ਇਹ ਜਾਨਵਰਾਂ ਨੂੰ ਸਿੱਟਦੇ ਆ ਆਪਾਂ। ਆ ਜਾਓ ਵੀ ਸਾਰੇ, ਭੱਜਿਓ। ਆ ਆ ਆ ਆ ਆ, ਪਹਿਲਾਂ ਹੋਕਾ ਮਾਰਨਾ ਪਊ, ਫਿਰ ਸਾਰੇ ਆਉਣਗੇ। ਦੇਖੋ ਬਈ ਆਉਂਦੇ ਉੱਡੇ ਆ ਗਏ ਸਾਰੇ। ਆ ਆ ਆ ਆ ਆ, ਦੇਖੋ ਬਈ ਭਰ ਗਿਆ ਵਿਹੜਾ। ਲੋ ਫਿਰ ਪਾਈਏ। ਆ ਆ ਆ ਆ ਆ, ਆਓ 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 ਆਓ, ਖਾਓ ਬਈ ਸਾਰੇ, ਜਿੰਨੇ ਹੈਗੇ ਉਹ ਸਾਰੇ ਆ ਜਾਓ। ਚਕੋਰਾਂ ਥੋੜਾ ਜਿਹਾ ਡਰਦੀਆਂ ਨੇ ਬਈ, ਉਹ ਤਾਂ ਦੂਰ ਦੂਰ ਨੇ, ਉਧਰ ਨੇ। ਲਓ ਖਾਓ, ਛਕੋ, ਚੱਕੋ ਫੱਟੇ। ਰੋਟੀਆਂ ਬਹੁਤ ਪਸੰਦ ਨੇ ਬਈ ਇਹਨਾਂ ਨੂੰ, ਬਹੁਤ ਸ਼ੌਂਕ ਨਾਲ ਖਾਂਦੇ ਨੇ ਰੋਟੀਆਂ ਸਾਰੇ ਦੇ ਸਾਰੇ ਜਾਨਵਰ। ਹੀਰ ਤੇ ਰਾਂਝਾ ਰਹਿ ਗਏ। ਆ ਜਾਓ, ਆ ਆ ਆ ਆ, ਲਓ ਪਾਓ, ਖਾਓ, ਸੌਰੀ, ਖਾਓ ਖਾਓ ਖਾਓ, ਚੱਕ ਦੋ ਫੱਟੇ, ਖਾਓ ਬਈ ਖਾਓ। ਤਾਂ ਵੀ ਰੋਟੀਆਂ ਹੋ ਗਈਆਂ ਖਤਮ। ਲਓ ਜੀ, ਚੂਰ ਪੂਰ ਰਹਿ ਗਈ, ਇਹ ਆਪਾਂ ਪਾਤੀ। ਆਜੋ ਫਿਰ ਚੱਲੀਏ ਤੇ ਪਾਈਏ ਫੀਡ। ਪਹਿਲਾਂ ਫੀਡ ਨੂੰ ਆਪਾਂ ਭਾਂਡੇ 'ਚ ਪਾ ਲੈਨੇ ਆ। ਆ ਦੋਨੇ ਬੱਚਿਆਂ ਦੀ ਫੀਡ ਆ ਬਈ, ਤੇ ਵਿੱਚ ਥੋੜੀ ਜਿਹੀ ਦਵਾਈ ਪਾਈ ਸੀਗੀ, ਸਪਲੀਮੈਂਟ। ਆਜੋ ਫਿਰ ਚੱਲ ਕੇ ਰੱਖੀਏ, ਬੱਚੇ ਛੱਡ ਦਿੰਨੇ ਆ। ਤੇ ਬਈ ਫੀਡ ਖਵਾਉਣ ਦਾ ਤਰੀਕਾ ਇਹ ਆ ਬਈ ਹਨਾ, ਜਦੋਂ ਵੀ ਤੁਸੀਂ ਬੱਚੇ ਨੂੰ ਫੀਡ ਖਵਾਉਣੀ ਆ ਤਾਂ ਬਈ ਥੋੜਾ ਜਿਹਾ ਹਨਾ ਉਚਾਈ ਤੇ ਰੱਖਣਾ ਭਾਂਡਾ, ਤਾਂ ਕਿ ਉਹ ਸਟ੍ਰੇਟ ਰਹਿਣ ਬਈ। ਆ ਮੁਰਗੀ ਆ, ਤੁਸੀਂ ਨਹੀਂ ਖਾਣੀ, ਇਹ ਬੱਚਿਆਂ ਦੀ ਆ। ਤੇ ਇੱਧਰ ਨੇ ਬਈ ਬੱਚੇ, ਆ ਮੈਂ ਛੱਡਦਾ ਤੇ ਹੁਣ ਜਾ ਕੇ ਖਾਣਗੇ। ਦੇਖਿਓ ਬਈ, ਹੁਣ ਵਧਣੇ ਪੈ ਰਹੇ ਨੇ ਬੱਚੇ ਬਈ। ਇੱਧਰ ਇੱਧਰ ਬੇਟਾ ਇੱਧਰ ਆ ਸੀ, ਆ ਸੀ। ਹੁਣ ਵਧਣੇ ਪੈ ਰਹੇ ਨੇ ਬਈ ਦੋਨੇ ਬੱਚੇ ਹਨਾ, ਤਾਂ ਕਰਕੇ ਬਾਕੀ ਨਮਾਉਣ ਵਾਲੇ ਹੋ ਰਹੇ ਨੇ, ਥੋੜੇ ਲਿਬੜੇ ਜਿਹੇ ਪਏ ਨੇ। ਆ ਫੀਮੇਲ ਆਪਾਂ ਘਰੇ ਰੱਖਣੀ ਆ, ਦੋਨਾਂ ਚੋਂ ਇੱਕ ਰੱਖ ਲਾਂਗੇ, ਇੱਕ ਦੇ ਦਾਂਗੇ। ਤੇ ਫੀਡ ਨੂੰ ਬਈ ਅੱਧਾ ਘੰਟਾ ਹੋ ਗਿਆ ਭਿਉਂਤੀ ਨੂੰ। ਤੇ ਬਈ ਜਿਹੜੇ ਭਰਾਵਾਂ ਨੇ ਵੀ ਬੱਚੇ ਲਏ ਨੇ ਬਈ ਹਨਾ, ਕਈਆਂ ਨੇ ਬੱਚੇ, ਕਈ ਬੱਚਿਆਂ ਨੇ ਕੰਨ ਚੱਕ ਲਏ, ਤੇ ਇਹ ਵੀ ਕਈ ਵਾਰ ਕੰਨ ਚੱਕ ਲੈਂਦੇ ਨੇ, ਕਈ ਵਾਰ ਸਿੱਟ ਲੈਂਦੇ ਨੇ। ਤਾਂ ਤੁਹਾਨੂੰ ਜਦੋਂ ਕੰਨ ਚੱਕੇ ਹੋਏ ਉਦੋਂ ਵੀ ਦਿਖਾਵਾਂਗੇ ਤੁਹਾਨੂੰ। ਤੇ ਬਾਕੀ ਜਿਹੜੇ ਭਰਾਵਾਂ ਨੇ ਲਏ ਨੇ ਤਾਂ ਬਈ ਆਹ ਤਰੀਕੇ ਨਾਲ ਤੁਸੀਂ ਹਨਾ ਡਾਈਟ ਦੇਣੀ ਆ ਬੱਚਿਆਂ ਨੂੰ। ਭਾਂਡਾ ਥੋੜਾ ਜਿਹਾ ਉੱਚਾ ਰੱਖਣਾ ਤਾਂ ਕਿ ਇਹਨਾਂ ਦੀ ਢੂਹੀ ਬਈ ਐ ਸਟ੍ਰੇਟ ਰਵੇ। ਆਹ ਤਰੀਕਾ ਬਈ ਫੀਡ ਖਵਾਉਣ ਦਾ। ਆਹ ਬੱਚਾ ਵੀ ਨਮਾਉਣ ਵਾਲਾ ਹੋ ਰਿਹਾ, ਇਹ ਵੀ ਲਿਬੜਿਆ ਪਿਆਗਾ। ਦੋਨੇ ਬੱਚੇ ਨਮਾਉਣ ਵਾਲੇ ਹੋ ਰਹੇ ਨੇ। ਕੱਲ ਨੂੰ ਨਮਾਵਾਂਗੇ ਬਈ ਆਪਾਂ, ਸ਼ਾਵਰ ਦੇਵਾਂਗੇ ਇਹਨਾਂ ਨੂੰ। ਬਾਕੀ ਦੇਖੋ ਬਈ ਉਚਾਈ ਕਰਕੇ ਐ ਪੂਰੀ ਖਿੱਚ ਪੈਂਦੀ ਆ ਹਨਾ ਇਹਨਾਂ 'ਚ। ਤਾਂ ਬਈ ਆਹ ਤਰੀਕਾ ਬੱਚਿਆਂ ਨੂੰ ਫੀਡ ਖਵਾਉਣ ਦਾ।
ਬਾਕੀ ਦੋਨੇ ਬੱਚੇ ਵਧੀਆ ਨੇ ਬਈ, ਫਿੱਟ ਨੇ, ਠੀਕ ਨੇ। ਤੇ ਤੁਹਾਡੇ ਸਾਹਮਣੇ ਦੇਖੋ, 1 ਮਿੰਟ ਦੇ ਅੰਦਰ ਅੰਦਰ ਫੀਡ ਖਾ ਗਏ। ਚਲੋ ਬੱਚੋ, ਹੁਣ ਖੇਡੋ ਤੁਸੀਂ ਰੱਜ ਕੇ, ਇੱਧਰ ਉੱਧਰ ਜਿੱਥੇ ਮਰਜ਼ੀ ਖੇਡੋ। ਭਾਂਡਾ ਹੋ ਗਿਆ ਖਤਮ ਤੁਹਾਡਾ, ਖਾਲੀ ਹੋ ਗਿਆ, ਬਸ ਭਾਂਡਾ ਚੱਕ ਲਿਆ, ਹੁਣ ਖੇਡੋ, ਪਾਣੀ ਪੂਣੀ ਪੀ ਲਓ। ਚੱਲ ਚੱਲ ਪੁੱਤ ਖੇਡੋ, ਸ਼ਾਬਾਸ਼। ਤਾਂ ਬਈ ਰੋਟੀ ਖਵਾ ਕੇ ਹਨਾ ਤੁਸੀਂ ਬੱਚਿਆਂ ਨੂੰ ਖੁੱਲਾ ਛੱਡ ਦਿਆ ਕਰੋ, ਫਿਰ ਬੱਚੇ ਹਨਾ ਫਰੈਸ਼ ਹੁੰਦੇ ਨੇ ਬਈ ਹਨਾ। ਜਰਮਨ ਸ਼ੈਫਰਡ ਦੀ ਤਾਂ ਕੁਆਲਿਟੀ ਇਹ ਆ ਬਈ। ਆ ਚੱਕ ਲਿਆਂਦਾ ਬਈ ਜਾਲ, ਨਵੇਂ ਲਿਆਂਦੇ ਕਬੂਤਰਾਂ ਨੂੰ ਧੁੱਪ ਲਵਾਉਣੇ ਆ। ਕੀ ਪਤਾ ਕਦੋਂ ਦੀ ਧੁੱਪ ਲੱਗੀ ਹੋਈ ਆ, ਕਦੋਂ ਦੀ ਨਹੀਂ। ਤਾਂ ਬਈ 4 ਦਿਨ ਧੁੱਪ ਲਵਾਉਣੇ ਆ, ਦੀਵਾਲੀ ਤੱਕ ਸੈੱਟ ਹੋ ਜਾਣਗੇ ਤੇ ਦੀਵਾਲੀ ਤੇ ਗੇਬੇ ਕੱਢਾਂਗੇ ਫਿਰ। ਕਿਤੇ ਅਗਲਾ ਕਹਿ ਦੇ ਬਈ ਕਬੂਤਰ ਢਿੱਲੇ ਮੱਠੇ ਦੇ ਤੇ, ਕਬੂਤਰ ਜਮਾ ਸੈੱਟ ਨੇ ਬਈ, ਓਕੇ ਦੀ ਰਿਪੋਰਟ ਆ ਸਾਰਿਆਂ ਦੀ। ਬਸ ਧੁੱਪ ਲਵਾਉਣ ਵਾਲੀ ਆ, ਧੁੱਪ ਲਵਾਉਣੇ ਆ ਸਾਰਿਆਂ ਨੂੰ। ਹਾਂ ਵੀ ਨੀਲਿਓ, ਕੀ ਹਾਲ ਨੇ? ਆਇਓ ਫਿਰ ਬਈ ਇਹਨਾਂ ਨੂੰ ਲੈ ਕੇ ਚੱਲੀਏ ਸਾਰਿਆਂ ਨੂੰ ਬਾਹਰ ਤੇ ਲਵਾਈਏ ਧੁੱਪ ਜਾਲ ਚ ਪਾ ਕੇ। ਆਹ ਕੱਢ ਲਏ, ਇੱਕ ਖੱਟੀਆਂ ਦਾ ਇੱਕ ਕਾਲੀਆਂ ਦਾ। ਚਲੋ ਵੀ ਅੰਦਰ ਚੱਲ ਵੀ, ਚੱਲ ਵੀ ਸ਼ਾਹ ਆਖਿਆ। ਆ ਤਾਂ ਦੋਨੇ ਕਬੂਤਰੀਆਂ ਨੇ ਬਈ। ਖੜ ਜਾ ਖੜ ਜਾ, ਛੱਡਦਾ। ਚਲੋ ਆ ਵੀ ਕੱਢ ਲਿਆਂਦੇ ਰੱਤੇ ਆਪਣੇ। ਉਹ ਦੇਖੀ, ਚੱਲ ਅੰਦਰ। ਆ ਕੱਢ ਲਿਆ ਵੀ ਮੋਸਟ ਡਿਮਾਂਡਿੰਗ ਜੋੜਾ ਨੀਲਾ, ਇਹਨੂੰ ਵੀ ਛੱਡ ਦੇ ਅੰਦਰ। ਤੇ ਬਈ ਬਾਹਲੇ ਸਾਰੇ ਭਰਾ ਕਹੀ ਜਾਂਦੇ ਨੇ ਵੀ ਨੀਲਿਆਂ ਦਾ ਜੋੜਾ ਦੇ ਦਿਓ। ਹੁਣ ਬਈ ਦੇਖੋ ਜੋੜਾ ਇੱਕ ਆ ਤੇ ਕਬੂਤਰ ਆ ਜੋੜਾ ਮੰਗ ਰਹੇ ਨੇ ਨੀਲਿਆਂ ਦਾ ਘੱਟੋ ਘੱਟ 40-50 ਜਾਣੇ। ਤੇ ਬਈ 40-50 ਨੂੰ ਤਾਂ ਨਹੀਂ ਦੇਖੋ ਹਨਾ ਦਿੱਤਾ ਜਾ ਸਕਦਾ, ਇੱਕ ਜੋੜਾ ਇੱਕ ਬੰਦੇ ਨੂੰ ਹੀ ਦਿੱਤਾ ਜਾਊਗਾ। ਤੇ ਮੰਗ ਵਾਲੇ ਸਾਰੇ ਭਰਾ ਰਹੇ ਨੇ। ਬਾਕੀ ਦੇਖੋ ਬਈ ਕਿਹਦੇ ਕਿਹਦੇ ਹਿੱਸੇ ਜਾਂਦਾਗਾ ਨੀਲਿਆਂ ਦਾ ਜੋੜਾ। ਆਇਓ ਫਿਰ ਇਹਨਾਂ ਨੂੰ ਲਵਾਈਏ ਧੁੱਪ, ਆਪਾਂ ਕਰੀਏ ਬੰਦ। ਲਓ ਜੀ, ਆਹ ਪਾ ਦਿੰਨੇ ਆ ਨਟ। ਲਓ ਜੀ, ਕੰਮ ਓਕੇ ਆ। ਇੱਧਰ ਪਈਆਂ ਨੇ ਆਪਣੀਆਂ ਛਤਰੀਆਂ, ਆਹ ਨੀਲੀ ਪਾਈਪ ਚੱਕ ਲੈਨੇ ਆ, ਬਹੁਤ ਆ। ਆਜੋ ਫਿਰ ਬਈ ਆ ਢਾਂਗੀ ਨੂੰ ਇਹਦੇ ਵਿੱਚ ਪਾ ਦਿੰਨੇ ਆ, ਨੀਵੀਂ ਕਰ ਲਈ, ਬਾਅਦ ਚੋਂ ਚੱਕ ਦਾਂਗੇ। ਤੇ ਬਈ ਜਾਲ ਭਾਰੀ ਹੈਗਾ, ਇੱਕ ਹੱਥ ਨਾਲ ਲੱਗਣਾ ਨਹੀਂ, ਬਹੁਤ ਹੈਵੀ ਆ ਜਾਲ, ਤਾਂ ਪਹਿਲਾਂ ਲਾ ਦਈਏ ਬਈ।
ਚੱਕੋ ਵੀ ਮਿੱਤਰੋ, ਦੋਨੇ ਹੱਥਾਂ ਨਾਲ ਚੱਕ ਕੇ ਜਾਲ ਲਾਤਾ ਬਈ ਮੈਂ, ਤੇ ਹੁਣ ਇਹਨਾਂ ਨੂੰ ਵਧੀਆ ਜੀ ਧੁੱਪ ਲਵਾਵਾਂਗੇ ਇੱਥੇ, ਤਾਂ ਕਿ ਜਮਾ ਫਿੱਟ ਹੋ ਜਾਣ 2-3 ਦਿਨਾਂ 'ਚ। ਇਧਰਲੇ ਕਬੂਤਰਾਂ ਤੇ ਨਿਗਾਹ ਮਾਰ ਲੈਨੇ ਆ, ਆਂਡੇ ਉਂਡੇ ਧਰਿਆ ਕਿ ਨਹੀਂ ਧਰੇ। ਖਸਮੋ ਧਰ ਲੋ ਆਂਡੇ, ਬਸ਼ਰਮ ਹੋ ਰਹੇ ਹੋ ਤੁਸੀਂ ਜਮਾ, ਵਿਹਲੇ ਖਾਈ ਜਾਂਦੇ ਹੋ ਕਣਕ। ਆਂਡੇ ਉਂਡੇ ਧਰ ਲੋ। ਹੈ ਧਰਿਆ ਕਿਸੇ ਨੇ ਨਾ? ਹਾਏ ਓਏ, ਇੱਕ ਜੋੜੀ ਨੇ ਵੀ ਆਂਡਾ ਨਹੀਂ ਧਰਿਆ। ਕੀ ਦਿੱਕਤ ਆ ਗਈ ਯਾਰ, ਮੇਰੇ ਤਾਂ ਸਮਝ ਤੋਂ ਬਾਹਰ ਆ ਯਾਰ, ਪਤਾ ਨਹੀਂ ਕੀ ਦਿੱਕਤ ਆ ਗਈ। ਇਹਨਾਂ ਦਾ ਜੋੜਾ ਤਾਂ ਪੱਕਾ ਲੱਗਿਆ ਹੋਇਆ ਰੱਤਿਆਂ ਦਾ, ਇਹਨਾਂ ਨੇ ਵੀ ਨਹੀਂ ਧਰਿਆ ਇਸ ਵਾਰ ਤਾਂ ਯਾਰ। ਕੋਈ ਨਾ ਕੋਈ ਬਈ ਘਾਟ ਆਈ ਆ ਕਿਸੇ ਚੀਜ਼ ਦੀ। ਮੱਛੀ ਵਾਲੇ ਕੈਪਸੂਲ ਵੀ ਖਵਾ ਕੇ ਦੇਖ ਲਏ ਇਹਨਾਂ ਨੂੰ, ਕੋਈ ਫਰਕ ਨਹੀਂ ਪਿਆ ਇਹਨਾਂ ਤੇ, ਢੀਠ ਹੋ ਰਹੇ ਨੇ ਜਮਾ। ਧਰ ਲਓ ਤੁਸੀਂ ਆਂਡੇ, ਮੈਂ ਤੁਹਾਨੂੰ ਦੱਸਤਾ, ਵਿਹਲੇ ਹੋ ਤੁਸੀਂ। ਹੋਰ ਯਾਰ ਚੱਕਰ ਪਾ ਰੱਖਿਆ ਗਾ। ਥੱਲੜੇ ਜੋੜੇ ਹਲੇ ਵਧੀਆ ਨੇ, ਉਹਨਾਂ ਨੇ ਵਧੀਆ ਆਂਡੇ ਗੁੰਡੇ ਧਰ ਰੱਖੇ ਆ, ਬੱਚੇ ਵੀ ਕੱਢੀ ਜਾਂਦੇ ਨੇ ਤੇ ਹੀਰ ਤੇ ਰਾਂਝਾ ਨਹਾਈ ਜਾਂਦੇ ਨੇ ਡੱਗੀ 'ਚ। ਆਹ ਮੁਰਗੀ ਨੇ ਆਪਣੀ ਗਾਂ ਬਿਮਾਰ ਕਰਤੀ ਸੀ ਬਈ। ਆਹ ਤੂੜੀ ਵਾਲੇ ਚ ਆਂਡਾ ਦਿੰਦੀ ਆ, ਤੂੜੀ 'ਚ ਬਹਿ ਕੇ, ਤੇ ਬਈ ਗਾਂ ਆਂਡਾ ਖਾ ਜਾਂਦੀ ਸੀ। ਤਾਂ ਬਈ ਦੇਸੀ ਆਂਡੇ ਕਿੰਨੇ ਗਰਮ ਹੁੰਦੇ ਆ ਤੁਹਾਨੂੰ ਪਤਾ ਹੀ ਆ। ਗਾਂ ਦੇ ਅੰਦਰ ਬਈ ਗਰਮੀ ਬਹਿ ਗਈ ਹਨਾ, ਗਰਮੈਸ਼ ਬਣ ਗਈ, ਫਿਰ ਟੀਕੇ ਟੂਕੇ ਲਵਾ ਕੇ ਸੈੱਟ ਕਰੀ। ਇਹੋ ਜਿਹਾ ਵੀ ਹੋ ਜਾਂਦਾ ਕਈ ਵਾਰੀ, ਧਿਆਨ ਰੱਖਿਆ ਕਰੋ ਬਈ। ਦਿਖਾ ਤੂੰ ਦੇਤਾ ਕਿ ਨਾ ਦਿੱਤਾ? ਨਹੀਂ ਬਈ ਹਲੇ, ਬਹਿ ਜਾ, ਜਦੋਂ ਦੇ ਤਾਂ ਉਹਦੀ ਚੱਕ ਲਾਂਗੇ। ਆਹ ਸੇਵਾ ਵਾਲੀ ਮੁਰਗੀ ਨੂੰ ਬਈ ਮੈਂ ਠਾਉਣ ਲੱਗਿਆ, ਕਿਉਂਕਿ ਬਈ ਆਪਣੇ ਕੋਲੇ ਆਂਡੇ ਇੰਨੇ ਨਹੀਂ ਹੈਗੇ ਤੇ ਆਂਡੇ ਬਈ ਹੁਣ ਮੌਸਮ ਚੇਂਜ ਹੋਈ ਜਾਂਦਾ, ਘਰੇ ਵੀ ਚਾਹੀਦੇ ਹੁੰਦੇ ਆ, ਖਾਣੇ ਵੀ ਹੁੰਦੇ ਆ, ਤਾਂ ਕਰਕੇ ਇਹਨੂੰ ਬਿਠਾ ਨਹੀਂ ਰਹੇ। ਤੇ ਜੇ ਆਪਾਂ ਨੂੰ ਬੱਚੇ ਚਾਹੀਦੇ ਹੋਏ, ਇਨਕਿਊਬੇਟਰ ਹੈਗਾ ਆਪਣੇ ਕੋਲੇ, ਉਹਦੇ ਚੋਂ ਕਢਾ ਲਾਂਗੇ। ਤੇ ਬਈ ਆਹ ਖੁੱਡੇ ਵੀ ਸਾਰੇ ਸਾਫ਼ ਕਰਤੇ। ਤੇ ਬਈ ਪੇਂਟਰ ਆਪਾਂ ਨੂੰ ਪਹਿਲਾਂ ਮਿਲਿਆ ਨਹੀਂ, ਅੱਜ ਫੇਰ ਲੱਭਦੇ ਆਂਗੇ, ਕੋਸ਼ਿਸ਼ ਕਰਦੇ ਆ ਪੂਰੀ ਅੱਜ ਲੱਭਣ ਦੀ, ਤਾਂ ਲੱਭ ਕੇ ਸੋਹਣਾ ਜਿਹਾ ਬਣਵਾ ਦੇਣੇ ਆਪਾਂ ਆਹ ਸਾਰਾ ਸੈਟਅਪ, ਜਮਾ ਨਵਾਂ ਬਣ ਜੂ ਬਈ ਪਹਿਲਾਂ ਵਰਗਾ। ਹੁਣ ਤਾਂ ਦੇਖੋ ਕਿੰਨਾ ਰੰਗ ਲਹਿ ਗਿਆ ਹਨਾ, ਤਾਂ ਬਈ ਘੈਂਟ ਜੀ ਗੱਲਬਾਤ ਬਣ ਜੂਗੀ। ਤੇ ਆਜੋ ਉਠਾਈਏ ਮੁਰਗੀ ਨੂੰ। ਆ ਜਾ ਵੀ, ਸੌਰੀ, ਅਸੀਂ ਤੈਨੂੰ ਮਾਂ ਨਹੀਂ ਬਣਾ ਸਕਦੇ, ਉੱਠਣਾ ਹੀ ਪਊ ਤੈਨੂੰ। ਆ ਜਾ, ਚੱਕ ਹੀ ਕੱਢਣਾ ਪਊਗਾ। ਬਸ ਬਸ, ਮੁਰਗੀ ਲਈ ਬਈ ਚੱਕ ਆਪਾਂ, ਤੇ ਇਹਦੀ ਇੱਕ ਡੁਬਕੀ ਵੀ ਲਵਾਉਣੀ ਪਊਗੀ, ਫਿਰ ਸੇਵਾ ਛੱਡ ਜੂ। ਇਹਦੇ 'ਚ ਹੀ ਲਵਾ ਦਿੰਨੇ ਆ, ਠੰਡੀ ਹੋ ਜੂ ਬਈ। ਬਸ ਬਸ ਬਸ, ਕੋਈ ਨਹੀਂ, ਟੈਨਸ਼ਨ ਨਾ ਲੈ, ਤੇਰਾ ਸਿਰ ਨਹੀਂ ਡੁੱਬਣ ਦਿੰਦੇ ਅਸੀਂ। ਲੋ ਬਈ, ਓ ਹੋ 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 ਹੋ। ਤਾਂ ਮਿੱਤਰੋ ਬਈ ਮੁਰਗੀ ਆਪਾਂ ਨਵ੍ਹਾਤੀ ਬਈ, ਇਹਨੂੰ ਮਾਂ ਬਣਾਉਣਾ ਕੈਂਸਲ ਕਰਤਾ, ਇਹਦੀ ਸੇਵਾ ਛਡਾਤੀ। ਜੇ ਇੱਕ ਅੱਧੀ ਵਾਰ ਹੋਰ ਬੈਠੀ ਫਿਰ ਇਹੀ ਕਰਾਂਗੇ, ਡੁਬਕੀ ਲਵਾ ਦਾਂਗੇ। ਹੁਣ ਤੂੰ ਆਂਡੇ ਦੇ 12-13 ਸੁਲਤਾਨ ਦੇ ਨਾਲ ਮਿਲ ਕੇ।
ਹਾਂ ਵੀ ਸੁਲਤਾਨ, ਠੀਕ ਆ ਤੂੰ? ਚਲੋ ਆ ਜਾਓ ਵੀ, ਅੱਗੇ ਚੱਲਦੇ ਆ। Bella ਤੂੰ ਖੌਰੂ ਪਾਉਂਦੀ ਰਿਹਾ ਕਰ, ਜਮਾ ਨਹੀਂ ਕੁਛ ਸੁਣਨ ਦਿੰਦੀ ਹੁੰਦੀ। ਹਾਂ ਵੀ ਆਤਰੋ ਤੇ ਚਾਤਰੋ, ਹੈਲੋ ਹਾਏ। ਹਾਂ ਵੀ ਮੁਰਗੀਏ, ਤੂੰ ਧਰਤਾ ਕਿ ਨਾ ਅੰਡਾ ਦਿਖਾ, ਤੇਰਾ ਅੰਡਾ ਦੇਖਣ ਹੀ ਆਇਆ ਵੀ ਕਿਤੇ ਫਿਰ ਗਾਂ ਖਾ ਜੇ। ਧਰਿਆ ਨਹੀਂ ਬਈ ਹਲੇ। ਤਾਂ ਮਿੱਤਰੋ ਬਈ ਆਪਾਂ ਵੀ ਨਹਾ ਧੋ ਲਏ, 2-2.5 ਘੰਟੇ ਹੋ ਗਏ ਇਹਨਾਂ ਨੂੰ ਬਿਠਾਇਆ ਨੂੰ ਧੁੱਪ 'ਚ, ਇਹਨਾਂ ਨੂੰ ਵਧੀਆ ਧੁੱਪ ਲੱਗ ਗਈ। ਹੁਣ ਬਈ ਖੁੱਡੇ 'ਚ ਛੱਡ ਦਿੰਨੇ ਆ, ਬਹੁਤ ਐ ਨਹੀਂ ਧੁੱਪ, ਪਹਿਲਾ ਦਿਨ ਆ, ਜ਼ਿਆਦਾ ਧੁੱਪ ਵੀ ਮਾੜੀ ਆ। ਤੇ ਆਜੋ ਫਿਰ ਤਾਰ ਕੇ ਇਹਨਾਂ ਨੂੰ ਛੱਡੀਏ। ਚਲੋ ਵੀ ਅੰਦਰ ਭਾਜੋ, ਸ਼ਾਬਾਸ਼, ਚਲੋ ਚਲੋ ਚਲੋ, ਵੈਰੀ ਗੁੱਡ। ਹਾਂ ਵੀ ਕੀ ਝਾਕਦੇ ਹੋ, ਦਾਣੇ ਕਿ ਨਹੀਂ? ਰੱਖਦਾ ਦਾਣੇ, ਖੜ ਜੋ, ਨਾਲੇ ਪੀ ਲਓ ਪਾਣੀ ਪੂਣੀ, ਹੋ ਜਾਓ ਸੈੱਟ। ਵਧੀਆ ਰਿਲੈਕਸ ਹੋ ਗਏ ਬਈ ਧੁੱਪ ਲਾ ਕੇ। ਦੇਖੋ ਆਪਦੇ ਖੰਭਾਂ 'ਚ ਵੀ ਇਹਨਾਂ ਨੇ ਮਾਰ ਮਾਰ ਚੁੰਝਾਂ ਹਨਾ ਕੱਢ ਲਏ ਜਰਾਸੀਮ ਜਿਹੜੇ ਮਾੜੇ ਮੋੜੇ ਹੈਗੇ ਸੀ। ਆ ਲਿਆਂਦੇ ਤੁਹਾਡੇ ਦਾਣੇ, ਕਿਉਂ ਟੈਨਸ਼ਨ ਲੈਂਦੇ ਹੋ? ਆਜੋ ਖਾਓ ਕਹਿਣਾ, ਆਜੋ, ਆ ਆ ਆ ਭੱਜਿਓ, ਆਜੋ ਆਜੋ ਆਜੋ, ਚੱਕ ਦੋ ਫੱਟੇ, ਖਾ ਲਓ। ਇੱਧਰ ਮਿਲੋ ਬਈ ਬਿੱਲੋ ਨੂੰ, ਸਾਡੀ ਨੂੰ। ਬਹੁਤ ਦਿਨ ਹੋ ਗਏ ਸੀ ਬਿੱਲੋ ਨਹੀਂ ਮਿਲੀ ਸੀ। ਕਿਵੇਂ ਬਿੱਲੋ? ਲੈ ਹੈਲੋ ਕਰੀਏ ਪੈਰ ਨਾਲ, ਹੈਲੋ, ਹੱਥ ਨਾਲ ਵੀ ਕਰ ਲੈਨੇ। ਚੱਲ ਆ ਜਾ, ਹੈਲੋ, ਸ਼ਾਬਾਸ਼। ਤੇਰੇ ਵਾਲ ਕਿੰਨੇ ਆ ਗਏ ਹਨਾ? ਪਹਿਲਾਂ ਤੇਰੇ ਵਾਲ ਕੱਟਤੇ ਸੀਗੇ, ਹੁਣ ਤਾਂ ਬਹੁਤ ਆ ਗਏ ਯਾਰ ਬਿੱਲੋ, ਬਹੁਤ ਵਾਲ ਆ ਗਏ ਹਨਾ। ਓਏ ਕਿਊਟੂ ਜਾ। ਹੁਣ ਬਈ ਜਦੋਂ ਬਿੱਲੋ ਦੀ ਹਨਾ ਹੀਟ ਆਈ ਹਨਾ, ਇਹਦੀ ਇੱਕ ਦੋ ਵਾਰੀ ਹੀਟ ਇਹਦੀ ਟੱਪ ਗਈ, ਦੋ ਵਾਰੀ ਟੱਪ ਗਈ, ਤੇ ਜਦੋਂ ਹੁਣ ਆਈ ਬਈ ਹਨਾ, ਇਹਨੂੰ ਕ੍ਰਾਸ ਕਰਾ ਦਾਂਗੇ ਆਪਾਂ, ਫਿਰ ਬਿੱਲੋ ਦੇ ਆਉਣਗੇ ਬੱਚੇ ਬਲੈਕ ਵਾਈਟ, ਕਿਉਂਕਿ ਬਈ ਇਹ ਵਾਈਟ ਜ਼ਿਆਦੇ ਆ ਨਾ, ਤੇ ਇਹਦਾ ਵਾਈਟ ਹਿੱਸਾ ਜ਼ਿਆਦੇ ਆ, ਪੈਰ ਵੀ ਵਾਈਟ ਨੇ, ਇੱਥੋਂ ਵੀ ਵਾਈਟ ਆ, ਤਾਂ ਬਈ ਵਾਈਟ ਬੱਚੇ ਜ਼ਿਆਦੇ ਆਉਣ ਦੇ ਚਾਂਸ ਨੇ, ਤੇ ਬਲੈਕ ਵੀ ਆਉਣਗੇ ਬੱਚੇ। ਇਹ ਦੋ ਤਿੰਨ ਹੀ ਦਿੰਦੀਆਂ ਨੇ, ਇਦੋਂ ਵੱਧ ਨਹੀਂ ਦਿੰਦੀਆਂ। ਚੱਲ ਬਿੱਲੋ ਖੇਡ ਲੈ। ਉਹ ਤੇਰਾ ਭਲਾ ਹੋ ਜੇ ਤੇਰਾ, ਭੱਜਦੀ ਬਹੁਤ ਆ ਬਈ, ਗੋਲੀ ਵਾਂਗੂ ਜਾਂਦੀ ਆ। ਆਜਾ ਚੱਲ ਅੰਦਰ, ਲੈ ਆਇਆ ਆਇਆ, ਮੈਂ ਤੇ ਜਾਣਾ ਫਿਰ, ਆਇਆ। ਆਹ ਦੇਖੋ, ਦੇਖਣੋਂ ਹੀ ਹਟ ਜਾਂਦੀ ਆ। ਆ ਲੋ ਵੀ ਮਿੱਤਰੋ, ਸਮਾਨ ਲਿਆਂਦਾ ਆਪਾਂ, ਫੈਵੀਕੋਲ, ਕਲੀ ਵਾਲੇ ਬਰੱਸ਼, ਤੇ ਇੱਧਰ ਲਿਆਂਦੀ ਕਲੀ ਬਈ। ਇਹ ਆਪਾਂ ਭਿਉਂ ਕੇ ਰੱਖ ਦਿੰਨੇ ਆ ਤੇ ਨਾਲੇ ਲੱਭਦੇ ਆ ਆਪਾਂ ਪੇਂਟਰ। ਆ ਵੀ ਚਲਾ ਲਈ ਮੋਟਰ ਆਪਾਂ।
ਲਓ ਜੀ, ਇਹਨੂੰ ਭਿਉਂ ਕੇ ਰੱਖ ਦਿੰਨੇ ਆਪਾਂ, ਵਧੀਆ ਬਣ ਜੂਗੀ ਸਵੇਰ ਤੱਕ। ਨਾਲੇ ਬਈ ਇਹ ਨਿਰਾ ਕੈਲਸ਼ੀਅਮ ਆ, ਜਿਵੇਂ ਕਲੀ 'ਚ ਪਾਣੀ ਪਾ ਕੇ ਰੱਖਤਾ ਤੇ ਜਿਵੇਂ ਕਬੂਤਰਾਂ ਨੂੰ ਪਾਣੀ ਪਾਉਣਾ ਬਈ ਰੋਜ਼ ਹਨਾ, ਤਾਂ ਉੱਤੋਂ ਉੱਤੋਂ ਬਈ ਪਾਣੀ ਕੱਢ ਕੇ ਸਾਫ਼ ਜਿਹਾ ਤੇ ਕਬੂਤਰਾਂ ਨੂੰ ਪਾਵੇ ਬਈ, ਕੈਲਸ਼ੀਅਮ ਬਹੁਤ ਹੁੰਦਾ ਇਹਨਾਂ 'ਚ। ਜਿੰਨਾ ਕੁ ਕੱਢਿਆ ਓਨਾ ਕੁ ਦੁਬਾਰੇ ਪਾਤਾ ਪਾਣੀ। ਜਮਾਂ ਚਿੱਟਾ ਚਿੱਟਾ ਪਾਣੀ ਹੋ ਜਾਂਦਾ ਬਈ ਨਿੱਤਰ ਕੇ। ਲਓ ਜੀ, ਆਪਣਾ ਕੰਮ ਹੋ ਗਿਆ, ਭਿਉਂ ਕੇ ਰੱਖਤੀ। ਹੁਣ ਆਪਾਂ ਲੱਭਦੇ ਆਂ ਪੇਂਟਰ। ਤਾਂ ਮਿੱਤਰੋ, ਮੈਂ ਚੱਲਿਆ ਆਪਣੇ ਸੈਟਅਪ ਵਾਸਤੇ ਪੇਂਟਰ ਲੱਭਣ। ਖੁੱਡੇ ਪੇਂਟ ਕਰਾਵਾਂਗੇ, ਨਾਲੇ ਕਰਾਵਾਂਗੇ ਆ ਪਿੰਜਰੇ ਸਾਰੇ ਵਾਈਟ ਕਰਾ ਦਾਂਗੇ। ਤੇ ਤੁਸੀਂ ਕਰ ਦਿਓ ਵੀਡੀਓ ਲਾਈਕ ਤੇ ਥੱਲੇ ਕਰ ਦਿਓ ਕਮੈਂਟ ਤੇ ਚੈਨਲ ਕਰ ਲਓ ਸਬਸਕ੍ਰਾਈਬ। ਮਿਲਦੇ ਆ ਨਵੀਂ ਜਿਹੀ ਵੀਡੀਓ 'ਚ ਨਵੇਂ ਜਿਹੇ ਟੌਪਿਕ ਤੇ। ਰੱਬ ਰਾਖਾ।